ਆਨੰਦ ਪਿਆ ਮੇਰੀ ਮਾਈ। ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆ ਬਾਧਾਈਆ। ਰਾਗ ਕਰਤਨ ਪਰਵਾਰ ਪਈਆ, ਸ਼ਬਦ ਗਾਵਨ ਆਈਆ। ਸਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦਾ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੁਸ ਦਾਰੂ ਅਰਣਾਲੀ ਅਰਣਾਲੋ ਤੁ ਮਨ ਮੇਰੇ ਦੁਖ ਸਭ ਵਿਸਾਰਣਾ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕੋ ਮਨਾ ਵਿਸਾਰੀ। ਕਹੈ ਨਾਨਕ ਮਨ ਮੇਰੇ ਸਦਾ ਹਰਨਾਲੇ ਸਾਚੇ। ਕਰਤਾ ਤੇਰਾ ਸਭ ਸਫਤਾ ਸਾਲਾਹ ਤੇ ਨਾਮ ਮਨ ਵਸਾਈ। ਨਾਮ ਜਿਨ ਕਾ ਮਨ ਵਸਿਆ ਬਾਜੇ ਸ਼ਬਦ ਕਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਮੁਖਾ ਸਭ ਗਵਾਈਆ, ਕਰ ਸ਼ਾਂਤ ਸੁਖ ਮਨ ਵਸਿਆ। ਜਿਨ ਇੱਛਾ ਸਭ ਜਾਈਆ, ਸਦਾ ਕੁਰਬਾਨ ਕੀਤਾ ਗੁਰ ਵਟਾਂ ਜਿਤਿਆ ਵਡਿਆਈਆ। ਕਹੈ ਨਾਨਕ ਸੁਣੋ ਸੰਤਾ ਸਭ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸਬਦ ਕਰਸਾ ਭਾਗੈ, ਕਰਸਾ ਭਾਗੈ ਸ਼ਬਦ ਬਾਜੇ ਕਲਾ ਕਰ ਤਾਰੀਆ। ਪੰਜ ਦੋਤ ਦਵਸਾ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁ ਜਨ ਕਾਉ, ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਦਾਸ ਕੋ ਆਦਤ ਕਰਨ ਦਵਾਜੀ। ਸਾਚ ਲੇਵਾ ਬਿਨ ਦੇ ਨਾ ਬਾਣੀ, ਦੇ ਨਾ ਬਾਣੀ ਲੇਵਾ ਬਾਝੋਂ ਕਿਆ ਕਰੇ ਵਿਚਾਰੀਆ। ਤੁਧ ਸਮਰੱਥ ਕੋਈ ਨਾਹੀ, ਕਿਰਪਾ ਕਰ ਬਨਵਾਰੀਆ। ਏਸ ਨਾ ਥਉ ਨਾਹੀ ਸ਼ਬਦ ਲਾ ਸਵਾਰੀਆ। ਕਹੈ ਨਾਨਕ ਲੇਵਾ ਬਾਝੋਂ ਕਿਆ ਕਰੇ ਵਿਚਾਰੀਆ। ਆਨੰਦ ਆਨੰਦ ਸਾ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਕਰ ਕਿਰਪਾ ਕਿਰਪਾ ਕਟੇ ਗਿਆਨ ਅੰਜਨ ਸਾਰਿਆ। ਅੰਦਰੋ ਜਨ ਕਾ ਮੋਹ ਤੁਠਾ, ਤਨ ਕਾ ਸ਼ਬਦ ਉੱਚਾ ਸਵਾਰਿਆ। ਕਹੈ ਨਾਨਕ ਆਨੰਦਾ ਆਨੰਦ ਗੁਰ ਤੇ ਜਾਣਿਆ। ਬਾਬਾ ਜੀ ਤੋਂ ਦੇ ਸੋ ਜਨ ਪਾਵੈ, ਪਾਵੈ ਤਾ ਸੋ ਜਨ ਦੇ ਸੁ ਕਿਆ ਕਰੇ ਵਿਚਾਰਿਆ। ਇਕ ਪਰਮਾ ਬੋਲੇ ਫਿਰ ਰਸ ਨਾਮ ਲਾ ਸਵਾਰਿਆ। ਗੁਰ ਪ੍ਰਸਾਦੀ ਮਨ ਪਿਆ ਨਿਰਮਲ ਜਿਨਾ ਪਾਣਾ ਪਾਵੇ। ਕਹੈ ਨਾਨਕ ਦੇ ਪਿਆਰੇ ਸੋ ਜਨ ਪਾਏ। ਆਵੋ ਸੰਤ ਪਿਆਰੋ ਕਥ ਕੀ ਕਰੇ ਕਹਾਣੀ, ਕਰੇ ਕਹਾਣੀ ਕਰਤਾ ਕੀਰੀ ਕਿਤ ਦੁਆਰਾ ਪਾਈਐ। ਤਨ ਮਨ ਧਨ ਸਭ ਸੋਪ ਗੁਰ ਕੋ ਹੁਕਮ ਨ ਪਾਈਐ। ਹੁਕਮ ਨ ਗੁਰੂ ਕੇਰਾ ਗਾਵੋ ਸੱਚੀ ਬਾਣੀ। ਕਹੈ ਨਾਨਕ ਸੁਣੋ ਸੰਤੋ ਕਥ ਕਥ ਕਹਾਣੀ। ਏ ਮਨ ਚੰਚਲਾ ਚਤੁਰਾਈ ਕਿਨ ਨਾ ਪਾਇਆ, ਚਤੁਰਾਈ ਨਾ ਪਾਇ ਕਿਨਾ ਤੂੰ। ਸੁਣ ਮਨ ਮੇਰੇ ਆਏ ਮਾਇਆ ਮੋਹਣੀ ਜਿਨ ਭਰਮ ਭੁਲਾਇਆ। ਮਾਇਆ ਤਾਂ ਮੋਹਣੀ ਤਿਨੈ ਕੀਤੇ ਜੰਟ ਗਾਲੀ ਪਾਈਆ।
ਕੁਰਬਾਨ ਕੀਤਾ ਸਭ ਟਾਜ ਮਾ ਮਿੱਠਾ ਲਾਇ, ਕਹੈ ਨਾਨਕ ਮਨ ਚੰਚਲ ਤਰਾਇ ਕਰਨਾ ਪਾਇ। ਏ ਮਨ ਪਿਆਰਿਆ, ਤੂੰ ਸਦਾ ਸਮਾਲੇ, ਕੁਟੰਬ ਤੂੰ ਦੇਖਦਾ ਚੱਲੈ ਨਾਹੀ ਤੇਰਾ ਨਾਲੇ, ਸਾ ਤੇਰਾ ਚੱਲੈ ਨਾਹੀ ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੈ ਨਾ ਕੀਚੈ, ਤੰਤ ਪਛੋਤਾਈਐ। ਸਤਿਗੁਰੂ ਕਾ ਉਪਦੇਸ ਸੁਣ ਤੂੰ ਹੋਵੈ ਤੇਰਾ ਨਾਲੇ, ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸਦਾ ਸਮਾਲੇ। ਅਗਮਾ ਗੋਚਰਾ ਤੇਰਾ ਅੰਤੁ ਨਾ ਪਾਇਆ, ਅੰਤੁ ਨਾ ਪਾਇ ਕਿਨ ਤੇਰਾ ਆਪਣਾ ਆਪ ਤੂੰ ਜਾਣੀ, ਜੀ ਜੰਤ ਸਭ ਖੇਲ ਤੇਰਾ ਕਿਆ ਕੋ ਆਖ ਵਖਾਣੀ। ਆਖੇ ਤਾ ਵੇਖੇ ਸਭ ਹੁਆ, ਜਿਨ ਜਤ ਪਾਇਆ, ਕਹੈ ਨਾਨਕ ਤੁਸ ਦਾ ਗਮੈ ਤੇਰਾ ਅੰਤ ਨਾ ਪਾਇਆ। ਸੁਰ ਨਰ ਮੁਨਿ ਜਨ ਅੰਮ੍ਰਿਤ ਕੋ ਦੇ, ਸਮਰਥ ਗੁਰ ਤੇ ਪਾਇਆ, ਪਾਇ ਅੰਮ੍ਰਿਤਾ ਗੁਰ ਕਿਰਪਾ ਕੀਨੀ ਸੱਚਾ ਮਨ ਵਸਾਇਆ। ਜੀ ਜੰਤ ਸਤਿ ਪਾਏ, ਇਕ ਵੇਖ ਪਰਸਨਾਇਆ, ਲਬ ਲੋਭ ਅਹੰਕਾਰ ਚੁਕਾ ਸਤਿਗੁਰ ਭਲਾ ਪਾਇਆ। ਕਹੈ ਨਾਨਕ ਜਿਸਨਾ ਪੁੱਠਾ ਤਿਨ ਅੰਮ੍ਰਿਤ ਗੁਰ ਤੇ ਪਾਇਆ। ਭਗਤਾ ਕੀ ਚਾਲ ਨਿਰਾਲੀ, ਚਾਲ ਨਿਰਾਲੀ ਭਗਤਾ ਕੇਰੀ। ਮਕ ਬਖਾ ਮਾਰਗ ਚਲਨਾ, ਲਬ ਲੋਭ ਅਹੰਕਾਰ ਤਾਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਖੰਨੋ ਤਿੱਕੀ ਬਾਲੋ ਨਿੱਕੀ ਏਤਾ ਮਾਰਗ ਜਾਣਾ। ਗੁਰ ਪ੍ਰਸਾਦਿ ਜਿਨ ਆਪ ਤਜਾਰ ਵਾਸਨਾ ਸਮਾਣੀ। ਕਹੈ ਨਾਨਕ ਚਾਲ ਭਗਤਾ ਜੁਗੋ ਜੁਗ ਨਿਰਾਲੀ। ਜਿਉ ਤੂੰ ਚਲਾਇ ਤੋ ਚਲੇ ਸੁਆਮੀ, ਹੋਰ ਕੈ ਜਾਣਾ ਗੁਣ ਤੇਰੇ। ਜਿਉ ਚਲਾਇ ਤਬੈ ਚੱਲੈ ਜਿਨਾ ਮਾਰਗ ਪਾਵੇ। ਕਰ ਕਿਰਪਾ ਜਿਨ ਨਾਮ ਲਾਏ ਸੇ ਹਰ ਸਤ ਆਵੈ। ਜਿਸਨੋ ਕਥਾ ਸੁਣਾਏ ਆਪਣੇ ਸੇ ਗੁਰਦੁਆਰਾ ਸੁਖ ਪਾਏ। ਕਹੈ ਨਾਨਕ ਸੱਚੇ ਸਾਹਿਬ ਜਿਉ ਭਾਵੈ ਤਿਵੈ ਚਲਾਵੇ। ਇਹੋ ਸੋਹਿਲਾ ਸ਼ਬਦ ਸੁਹਾਵਾ, ਸ਼ਬਦ ਸੁਹਾਵਾ ਸਦਾ ਸੋਹਿਲਾ ਸਤਿਗੁਰੂ ਸੁਣਾਇਆ। ਇਹੋ ਤਿਨ ਕਾ ਮਨੁਸਿਆ ਜਿਨ ਤਰੋਂ ਲਿਖਿਆ ਆਇਆ, ਕਬਰੇ ਕਿਨੇਰੇ ਕਰੇ ਗੱਲਾਂ ਗਲੀ ਕਿਨ ਪਾਇਆ। ਕਹੈ ਨਾਨਕ ਸ਼ਬਦ ਸੋਹਿਲਾ ਸਤਿਗੁਰੂ ਸੁਣਾਇਆ, ਪਿ ਤੋਇ ਸੇ ਨਨੀ ਜਿੰਨਾ ਜਿਨੀ ਹਰਿ ਧਿਆਇਆ, ਹਰਿ ਧਿਆਇ ਪਿ ਤੋਇ ਗੁਰਮੁਖ ਨੀ ਧਿਆਇਆ। ਪਵਿੱਤ ਮਾਤਾ ਪਿਤਾ ਕੁਟੰਬ ਸਤ ਸੋਬਤ ਸੰਗ ਸਬਾਈਆ, ਕਹਿੰਦੇ ਪਵਿੱਤਾ ਸੁਣਦੇ ਪਵਿੱਤਾ ਸੇ ਪਵਿੱਤਾ ਜਿਨੀ ਮਨ ਵਸਾਇਆ। ਕਹੈ ਨਾਨਕ ਸੇ ਪਵਿੱਤਾ ਜਿਨੀ ਗੁਰਮੁਖ ਹਰਿ ਧਿਆਇਆ। ਕਰਮੀ ਸਾਜਨ ਪੁਜੈ ਮਨ ਸਾਜੀ ਸਸਾ ਨਾ ਜਾਏ। ਨਾ ਜਾਏ ਸਸਾ ਕਿਤਾ ਸੰਜਮ ਰਹਿ ਕਰਮ ਕਮਾਏ। ਸਸਾ ਜੀਉ ਮਲੀਨ ਹੈ ਕਿਤ ਸੰਜਮ ਤੋਤਾ ਜਾਏ। ਮਨ ਧੋਵੋ ਸ਼ਬਦ ਲਾਗੋ ਅਰ ਰੋਜ ਤਲਾਏ। ਕਹੈ ਨਾਨਕ ਗੁਰ ਪ੍ਰਸਾਦੀ ਸਚ ਪੁਜੈ। ਏ ਸਸਾ ਜਾਏ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾ ਮੈਲੇ, ਤਿਨ ਜਨਮ ਜੂਐ ਹਾਰਿਆ।
ਏ ਤ੍ਰਿਸ਼ਨਾ ਵੱਡਾ ਰੋਗ ਲਗਾ, ਮਰਨ ਮਨ ਵਿਸਾਰਿਆ। ਵੇਦਾ ਮੈਂ ਨਾਮ ਤੁਮ ਸੋ ਸੁਣੇ ਨਾਹੀ, ਫਿਰੇ ਜਿਉ ਬੇਤਾਲਿਆ। ਕਹੈ ਨਾਨਕ ਜਿਨ ਸਤ ਜੀਆ, ਕੂੜੇ ਲਾਗੀ ਤਿਨ ਜਨਮ ਜੂਆ ਹਾਰਿਆ। ਜੀਉ ਨਿਰਮਲ ਬਾਰੂ ਨਿਰਮਲ ਬਾਰੂ ਤਾ ਨਿਰਮਲ ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਕੂੜ ਕੀ ਸੋਇ ਪਹੁੰਚਾ ਨਾਹੀ, ਮਨਸਾ ਸਤ ਸਮਾਣੀ। ਜਨਮ ਰਤਨਾ ਜਿਨ ਕਟਿਆ, ਭਲੇ ਸੇ ਬਣ ਜਾਏ। ਕਹੈ ਨਾਨਕ ਜਨ ਮਨ ਨਿਰਮਲ, ਸੁਧਾਰੇ ਗੁਰ ਨਾਲੀ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾ ਸਨਮੁਖ ਸਿੱਖ ਕੋਈ ਜੀਉ ਗੁਰ ਨਾਲੀ। ਗੁਰ ਕੇ ਚਰਨ ਹਿਰਦੈ ਧਿਆਇ, ਅੰਤਰਾਤਮਾ ਸਮਾਲੇ। ਆਪ ਛੱਡ ਸਦਾ ਰਹਿ ਪ੍ਰਣੈ, ਗੁਰ ਬਿਨਾ ਨ ਜਾਣੈ ਕੋਇ। ਕਹੈ ਨਾਨਕ ਸੁਣੋ ਸੰਤ ਹੋ, ਸੋ ਸਨਮੁਖ ਹੋਏ। ਏਕੋ ਗੁਰ ਤੇ ਬਿਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਪਾਵੈ ਮੁਕਤ ਨਾ ਵਰਤੈ ਕੋਈ, ਪੁੱਛ ਵੇਖਿਆ ਜਾਏ। ਅਨੇਕ ਜੋਨੀ ਭਰਮਾਵੈ, ਬਿਨ ਸਤਿਗੁਰ ਮੁਕਤ ਨਾ ਪਾਏ। ਫਿਰ ਮੁਕਤ ਪਾਏ ਲਾਗ ਚਰਣੀ, ਸਤਿਗੁਰੂ ਸਭ ਸੁਣਾਏ। ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨਾ ਪਾਏ। ਆਵੋ ਸਿੱਖੋ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਓ ਗੁਰੂ ਕੇਰੀ ਬਾਣੀਆਂ ਸਰਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਨਾ ਸਮਾਣੀ। ਪੀਵੋ ਅੰਮ੍ਰਿਤ ਦਾਰੂ ਰੰਗ, ਜਪੋ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਓ ਸੱਚੀ ਬਾਣੀ। ਸਤਿਗੁਰੂ ਬਿਨਾ ਹੋਰ ਕੱਚੀਐ ਬਾਣੀ। ਬਾਣੀ ਤਾ ਕੱਚੀ ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀਆਂ ਆਖ ਬਖਾਣੀ। ਹਰ ਹਰ ਨਿਤ ਕਰ ਇਸਨਾਨ ਕਿਆ ਕਿਛੁ ਨ ਜਾਣੀ। ਤਿਨ ਕਰ ਲਿਆ ਮਾਇਆ ਬੋਲਨ ਪੈਰ ਬਾਣੀ। ਕਹੈ ਨਾਨਕ ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਗੁਰ ਕਾ ਸ਼ਬਦ ਰਤਨਾ ਹੀਰਾ ਜਿਤ ਰਾਉ, ਸ਼ਬਦ ਰਤਨਾ ਜਿਤ ਮਨ ਲਾਗੈ ਵ ਸਮਾਉ। ਸਬਦਾ ਸੇਤੀ ਮਨ ਮਿਲਿਆ ਸੱਚਾ ਲਾਇਆ ਪਾਉ। ਆਪੇ ਹੀਰਾ ਰਤਨਾ ਪੇਸਨ ਦੇ ਬਜਾਏ। ਕਹੈ ਨਾਨਕ ਸ਼ਬਦ ਰਤਨਾ ਹੀਰਾ ਜਿਤ ਰਾਉ। ਸਤ ਆਪ ਪਾਏ ਕੈ ਕਰਤਾ ਪਿ ਹੁਕਮ ਵਰਤਾਏ, ਹੁਕਮ ਵਰਤਾਇਆ ਵੇਖੈ ਗੁਰਮੁਖ ਸਭ ਜਾਏ। ਤੋੜਾ ਬੰਧਨ ਹੋਵੈ ਮੋਤ ਸ਼ਬਦ ਮਨ ਵਸਾਏ। ਗੁਰਮੁਖ ਜਿਸ ਆਪ ਕਰੇ ਸੋ ਹੋਵੈ ਇਕ ਸੋ ਲਿਵ ਲਾਏ। ਕਹੈ ਨਾਨਕ ਆਪ ਕਰਤਾ ਪਿ ਹੁਕਮ ਬੁਝਾਏ। ਸਿਮਰਤ ਸ਼ਾਸਤਰ ਪੁਨ ਪਾਵਚਾਰ ਦੇ ਤੱਤਾ ਸਰਣ ਜਾਣੀ। ਤੱਤਾ ਸਰਣ ਜਾਣੀ ਗੁਰੂ ਬਾਝੋਂ ਤੱਤਾ ਸਰਣ ਜਾਣੀ। ਤੇ ਗੁਣ ਸੰਸਾਰ ਪਰਮ ਸੁੱਤਾ ਸੁੱਤਾ ਰਣ ਬਿਆਣੀ। ਗੁਰ ਕਿਰਪਾ ਤੇ ਸੋ ਜਨ ਜਾਗੇ, ਜਿਨਾ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਕਹੈ ਨਾਨਕ ਸੋ ਤਤ ਪਾਏ ਸਨਵੰਤ ਨਾਲ ਲਵ ਲਾਗੈ, ਜਾਗਤ ਰੈਣ ਬਿਹਾਣੀ। ਮਾਤਾ ਕੇ ਉਦਰ ਮਾਇ ਪਾਲ ਕਰੇ, ਸੋ ਕਾ ਮਨਿ ਵਿਸਾਰੀਐ। ਮਨੋ ਕੋ ਵਿਸਾਰੀਐ ਵਡਦਾਤਾ, ਜਗਨ ਮੈਂ ਹਰ ਪਹੁੰਚਾਏ।
ਓਸ ਨਾ ਕੋ ਪੁਨ ਸਕੀ, ਇਸ ਆਪਣੇ ਲਿਵ ਲਾਵੇ, ਆਪਣੇ ਲਿਵ ਆਪੇ ਲਾਏ। ਗੁਰਮੁਖ ਸਦਾ ਸਮਾਲੀਐ। ਕਹੈ ਨਾਨਕ ਏਵੜ ਦਾਤਾ, ਸੋ ਕਮ ਨ ਵਿਸਾਰੀਐ। ਜੈਸੀ ਅਗਨ ਉਦਰ ਮੈ ਤੈਸੀ ਵਾਰ ਮਾਇਆ, ਮਾਇਆ ਅਗਨ ਸਭ ਏਕੋ ਜੀ ਕਰਤਾ ਖੇਲ ਰਚਾਇ। ਜਾਤ ਪਾਣਾ ਤਾ ਜੰਮਿਆ, ਪਰਵਾਰ ਭਲਾ ਪਾਇਆ। ਲਿਵ ਕੀ ਲਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤਰ ਵਿਸਰੈ, ਉਪਜੈ ਦੂਜਾ ਲਾਇਆ। ਕਹੈ ਨਾਨਕ ਗੁਰ ਪ੍ਰਸਾਦੀ, ਨਾ ਲਿਵ ਲਾਗੀ ਤਿਨ ਵਿੱਚੇ ਮਾਇਆ ਪਾਇ। ਹਰਿ ਆਪਾ ਮੁਲਕ ਹੈ, ਮੁੱਲ ਨ ਪਾਇਆ ਜਾਏ, ਮੁੱਲ ਨ ਪਾਇਆ ਜਾਏ, ਕਿਸਾ ਵਟਾਂ ਰਹਿ ਲੋਕ ਬੈਲਾਏ। ਐਸਾ ਸਤਿਗੁਰ ਜੀ ਮਿਲੈ, ਸਭ ਸੋਪੀਆ ਵਿੱਚੋਂ ਆਪ ਜਾਏ। ਜੇਤਾ ਜੀਉ ਤਿਸ ਲਾਰੋ ਸਾਹਮਣੇ ਆਏ, ਹਰ ਆਪ ਮੁਲਕ ਆਏ, ਭਗਤ ਨਾ ਕਹ ਨਾਨਕ ਨਰ ਪੱਲੇ ਪਾਏ। ਹਰ ਆਸ ਮੇਰੀ ਮਨ ਬਣਜਾਰਾ, ਹਰ ਆਸ ਮੇਰੀ ਮਨ ਬਣਜਾਰਾ, ਸਤਿਗੁਰ ਤੇਰਾ ਜਾਣੀ। ਹਰ ਹਰ ਨਿਤ ਜਪੋ ਜੀਉ, ਲਾ ਕਟੋ ਦਿਹਾੜੀ, ਤੰਤ ਨਾ ਮਿਲਿਆ ਜਿਨਾ ਰਾਪੀ ਪਾਣਾ। ਕਹੈ ਨਾਨਕ ਰਸ ਮੇਰੀ ਮਨ ਹੋਆ ਬਣਜਾਰਾ। ਇਹ ਰਸਨਾ ਤੁਮਾਰਾ ਸਰਾਦਰੀ ਤੇਰੀ ਪਿਆਸ ਨ ਜਾਏ, ਪਿਆਸ ਨ ਜਾਏ ਉਦ ਕੀਤਾ ਇਤਰਾ ਰਸ ਫਲ ਨਾ ਪਾਏ। ਹਰ ਰਸ ਪਾਏ ਪੱਲੇ ਪੀਆ, ਹਰ ਰਸ ਬੌਣ ਨਾ ਲਾਗੈ ਆਏ। ਏਉ ਰਸ ਕਰਮੀ ਪਾਈਐ, ਸਤਿਗੁਰ ਮਿਲੈ ਸਿਆਏ। ਕਹੈ ਨਾਨਕ ਹੋਰ ਅਨਰਸਾ ਵਿਸਰੇ ਜਰ ਸਾਹਮਣੇ ਆਏ। ਏ ਸਰੀਰਾ ਮੇਰੇ ਆਰ ਤੋ ਮੈਂ ਜੋਤ ਰਖੀ ਤਤ ਜੁਗ ਮੈਂ ਆਇਆ, ਹਰ ਜੋਤ ਰਖੀ ਤਤ ਬਚੋ ਤਤ ਜੁਗ ਮੈਂ ਆਇਆ। ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਪਾਜਤ ਕਾਇਆ, ਗੁਰ ਪ੍ਰਸਾਦੀ ਬੁਝਿਆ ਤਾ ਚਲਤ ਹੁਆ ਚਲਤ ਨਦਰੀ ਆਇਆ। ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਜੋਤ ਰਾਖੀ ਤਤ ਜੁਗ ਮੈਂ ਆਇਆ। ਮਨ ਚਉ ਪਿਆ ਪ੍ਰਭਾਵ ਸੁਣਿਆ, ਮੰਗਲ ਗਾਓ ਸੁਖੀ ਗ੍ਰਹਿ ਮੰਦਰ ਬਣਿਆਰ, ਗਾਓ ਮੰਗਲ ਨ ਸਖੀਏ ਸੋਗ ਦੁਖ ਨਾ ਵਿਆਪਾਏ। ਗੁਰ ਚਰਨ ਲਾਗੇ ਦਿਨਸ ਪਾਗੇ ਆਪਣਾ ਪ੍ਰਜਾਪੇ, ਅਨੰਤ ਬਾਣੀ ਗੁਰ ਸ਼ਬਦ ਜਾਣੀ। ਹਰ ਨਾਮ ਹਰ ਰਸ ਭੋਗੋ, ਕਹੈ ਨਾਨਕ ਪ੍ਰਭ ਮਿਲਿਆ ਕਰਨ ਕਰਨ ਜੋਗੋ। ਏ ਸਰੀਰਾ ਮੇਰਿਆ ਜਗ ਮੈਂ ਕਾ ਚਲਤ ਕਰਮ ਕਮਾਇਆ, ਕੇ ਕਰਮ ਕਮਾਇਆ ਤਦ ਸਰੀਰਾ ਜਗ ਜੁਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋਰ ਮਨ ਨਾ ਸਾਇਆ, ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇ। ਕਹੈ ਨਾਨਕ ਇਹੋ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸੰਤ ਚਲਾਇ। ਏ ਨੇਤਰੋ ਮੇਰੇ ਅਰ ਤੁਮ ਜੋ ਤਾਰੀ, ਹਰ ਬਣਾਵਣ ਦੇਖੋ ਕੋਈ, ਹਰ ਬਣਾਵਣ ਦੇਖੋ ਕੋਈ, ਨਦਰੀਆ ਨਿਹਾਲਿਆ। ਇਹੋ ਬੈਸਾ ਸੰਸਾਰ ਤੁਮ ਦੇਖਤ ਵਰ ਕਾ ਰੂਪਾ, ਰੂਪ ਨਦਰੀ ਆਇਆ। ਗੁਰ ਪ੍ਰਸਾਦੀ ਬੁਝਿਆ ਜਾਵੇ ਕਾਰ ਕਾ, ਹਰ ਬਣਾਵਣ ਕੋਈ। ਕਹੈ ਨਾਨਕ ਏ ਨੇਤਰੈ ਅੰਧ ਸੇ ਸਤਿਗੁਰ ਮਿਲਿਆ ਤਾ ਦ੍ਰਿਸ਼ਟ ਹੋਈ। ਸਰਵਣੋ ਮੇਰਿਓ ਸਾਚਾ ਸਰਣਾ ਨ ਪਠਾਏ, ਸਾਚਾ ਸਰਣਾ ਨ ਪਠਾਏ। ਸ੍ਰੀ ਲਾਏ ਸੁਨੋ ਬਾਣੀ, ਜਿਸਨ ਮਨ ਤਨ ਹਰਿਆ ਹੋਆ ਰਸਨਾ ਰਸ ਸਮਾਈ। ਸਾਚਾ ਲਖ ਵਡਾਣੀ ਤਾ ਕੀ ਗਤ ਕਹੇ ਨ ਜਾਏ। ਕਹੈ ਨਾਨਕ ਅੰਮ੍ਰਿਤ ਨਾਮ ਸੁਨ ਪਵਿੱਤਰ ਹੋਵੋ, ਸੱਚ ਸਰਣਾ ਨ ਪਠਾਏ।
ਹਰ ਜੀਉ ਗੁਪਾਂ ਦਾ ਰਖਾ, ਬਾਜਾ ਪਉਣ ਵਜਾਇਆ, ਵਜਾਇਆ ਬਾਜਾ ਪਉਣ ਦੁਆਰੀ, ਪ੍ਰਗਟ ਕੀਆ ਦਸਵਾ ਗੁਪਤ ਰਖਾਇਆ। ਗੁਰਦੁਆਰਾ ਲਾਇ ਪਾਵਨੀ, ਇਕ ਨਦ ਦਸਵਾ ਦਵਾਰ ਦਿਖਾਇਆ, ਤ ਅਨੇਕ ਰੂਪ ਨਾਨਕ ਨਿਧ ਸਿਧਾਂਤ ਜਾਈ ਪਾਇਆ। ਕਹੈ ਨਾਨਕ ਹਰ ਪਿਆਰੇ ਜੀਉ, ਗੁਪਾਂ ਦਾ ਰਖਾ, ਬਾਜਾ ਪਉਣ ਵਜਾਇਆ। ਇਹੋ ਸਾਚਾ ਸੋਹਿਲਾ ਸਾਚਾ ਕਰ ਗਾਵੋ, ਗਾਵੋ ਤਾ ਸੋਹਿਲਾ ਕਰ ਸਾਚਾ, ਜਿੱਥਾ ਸਦਾ ਸਤਿ ਆਏ। ਸਚੋ ਧਿਆਵੇ ਜਾਂ ਪਾਵੇ, ਗੁਰਮੁਖਿ ਨਾ ਬੁਝਾਵੇ, ਉਸ ਸਭਨਾ ਕਾ ਖਸਮਾ ਬਖਸ਼ੇ ਸੋ ਜਨ ਪਾਵੈ। ਕਹੈ ਨਾਨਕ ਸੱਚ ਸੋਹਿਲਾ ਸੱਚਾ ਕਰ ਗਾਵੈ। ਆਨੰਦ ਸੁਣੋ ਬੜ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭੈ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੀ, ਬਾਜੇ ਅਨਹਦ ਤੂਰੇ। ਸੁਣਤੇ ਪਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।